ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਬਾਬਾ ਦੀਪ ਸਿੰਘ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਬਹੁਤ ਹੀ ਖੁੱਲੀ ਡੁੱਲੀ ਜਿਹੜੀ ਆ ਗਲੀ ਆ, ਅੱਗੇ ਸੜਕ ਆ ਔਰ ਕਾਫੀ ਖੁੱਲੀ ਡੁੱਲੀ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਬਹੁਤ ਸੋਹਣਾ ਫਰੰਟ ਹੈ ਇਸ ਕੋਠੀ ਦਾ। ਸੋ ਅਗਲੇ ਪਾਸੇ ਵਿਹੜਾ ਵੀ ਕਾਫੀ ਖੁੱਲਾ ਡੁੱਲਾ ਹੈਗਾ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿੰਨਾ ਵੀ ਵੀਰ ਭਰਾ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਜੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ। ਫ੍ਰੀ ਆਫ ਕੋਸਟ ਹੈ, ਇਹਦੇ ਤੇ ਕੋਈ ਖਰਚਾ ਵੀ ਨਹੀਂ ਆਉਂਦਾ, ਪਰ ਤੁਸੀਂ ਨਹੀਂ ਜਾਣਦੇ ਕਿ ਕਿਸੇ ਵੀਰ ਭਰਾ ਦੀ ਤੁਸੀਂ ਕਿੰਨੀ ਮਦਦ ਕਰ ਰਹੇ ਹੋ। ਸੋ ਵੇਚਣ ਵਾਲੇ ਵੀਰ ਦਾ ਵੀ ਫਾਇਦਾ ਹੋ ਜਾਂਦਾ, ਸੋ ਖਰੀਦਣ ਵਾਲਿਆਂ ਨੂੰ ਘਰੇ ਬੈਠਿਆਂ ਨੂੰ ਅੰਦਾਜ਼ਾ ਹੋ ਜਾਂਦਾ ਕਿ ਕਿੰਨੇ ਕੁ ਬਜਟ ਵਾਲੀ ਕੋਠੀ ਹੈ। ਸੋ ਜਿਹੜਾ ਮੇਰੇ ਵਰਗਾ ਭਕਾਈ ਕਰਦਾ ਹੁੰਦਾ ਕਿਤੇ ਤੁਰਦੇ ਫਿਰਦੇ ਤਾਂ ਉਹਦਾ ਵੀ ਫਾਇਦਾ ਹੋ ਜਾਂਦਾ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਦੋ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਬਿਨਾਂ ਰਜਿਸਟਰੀ ਵਾਲੀ ਇਹ ਕੋਠੀ ਹੈਗੀ ਆ। ਸਟਾਂਪ ਤੇ ਇਸ ਕੋਠੀ ਦਾ ਜਿਹੜਾ ਲਿਖਤ ਪੜਤ ਹੋਣੀ ਆ, ਆਪਾਂ ਨੂੰ ਪਤਾ ਹੀ ਆ। ਸੋ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ ਬਾਬਾ ਦੀਪ ਸਿੰਘ ਨਗਰ। ਕਾਫੀ ਖੁੱਲੀ ਡੁੱਲੀ ਜਿਹੜੀ ਆ ਅੱਗੇ ਰੋਡ ਜਾਂਦੀ ਹੈ ਔਰ ਕਾਫੀ ਖੁੱਲੀ ਡੁੱਲੀ ਜਿਹੜੀ ਆ ਕੋਠੀ ਆ। ਜੇਕਰ ਬੈੱਡਰੂਮਾਂ ਦੀ ਗੱਲ ਕਰੀਏ, ਲੋਬੀ ਦੀ ਗੱਲ ਕਰੀਏ, ਵਿਹੜੇ ਦੀ ਗੱਲ ਕਰੀਏ ਤਾਂ ਕਾਫੀ ਖੁੱਲੀ ਡੁੱਲੀ ਇਹ ਕੋਠੀ ਬਣੀ ਹੋਈ ਹੈ। ਸੋ ਬਹੁਤ ਘੱਟ ਵਿਹੜਾ ਜਿਹੜਾ ਘਰਾਂ ਦੇ ਅੱਗੇ ਵੇਖਣ ਨੂੰ ਮਿਲਦਾ, ਚਾਹੇ ਜਿੱਡਾ ਮਰਜ਼ੀ ਆਪਾਂ ਘਰ ਜਾਂ ਕੋਠੀ ਆਪਾਂ ਦੇਖ ਲਈਏ, ਸੋ ਸਾਰੀ ਛੱਤੀ ਹੁੰਦੀ ਆ। ਸੋ ਇਸ ਕੋਠੀ ਦੇ ਫਰੰਟ ਤੇ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉਹ ਵਿਹੜਾ ਹੈਗਾ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਬਣਿਆ ਹੋਇਆ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਅਠਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ। ਸੋ ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਦੋ ਸੌ ਗਜ ਦੇ ਵਿੱਚ ਇਹ ਕੋਠੀ ਆ, ਅਠਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ। ਸੋ ਰੇਟ ਬਿਲਕੁਲ ਜਾਇਜ਼ ਹੈ ਜੀ। ਬਾਕੀ ਇਹਦੇ ਵਿੱਚੋਂ ਵੀ ਮੌਕੇ ਤੇ ਜਿਹੜੀ ਹੈ ਉਹ ਛੂਟ ਹੋ ਜਾਊਗੀ। ਸੋ ਦੋ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਇਹ ਵੀ ਫ੍ਰੀ ਆਫ ਕੋਸਟ ਆ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆ। ਸਿਰਫ ਮੋਬਾਈਲ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਤੇ ਘਰ ਦੀ ਪੂਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਕਰਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇਸੇ ਤਰ੍ਹਾਂ ਹੀ ਆਪਣਾ ਪਿਆਰ baba property ਚੈਨਲ ਤੇ ਬਣਾਏ ਰੱਖਿਓ ਜੀ। ਗੁਰੂ ਨਾਨਕ ਕਿਰਪਾ ਕਰੇ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ।